sidhu moose wala ਦੇ barota ਗੀਤ ਨਾਲ ਜੁੜੀ ਵੱਡੀ ਖਬਰ ਨਿਕਲ ਕੇ ਆਈ ਸਾਹਮਣੇ। ਬਲਕੌਰ ਸਿੰਘ ਹੋਰਾਂ ਦਾ ਕੀਤਾ ਹੋਇਆ ਚੈਲੰਜ ਪਾਸ ਹੋਇਆ ਜਾਂ ਫਿਰ ਹੋਇਆ ਫੇਲ? ਸਿੱਧੂ ਦਾ ਗੀਤ ਹੋਇਆ ਹਿੱਟ ਜਾਂ ਫਿਰ ਵਧ ਰਿਹਾ ਹੈ ਫਲਾਪ ਵੱਲ? sidhu moosewala ਦੇ barota ਗੀਤ ਨਾਲ ਜੁੜੀ ਵੱਡੀ ਖਬਰ ਨਿਕਲ ਕੇ ਆਈ ਸਾਹਮਣੇ। ਕੀ ਹੋਇਆ ਸਿੱਧੂ ਦੇ ਨਵੇਂ ਗੀਤ ਦਾ ਹਸ਼ਰ? ਕੀ ਸਿੱਧੂ ਦਾ ਗੀਤ ਰਿਲੀਜ਼ ਤੋਂ ਪਹਿਲਾਂ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਹੈ ਜਾਂ ਫਿਰ ਨਹੀਂ? ਵੱਡੀ ਰਿਪੋਰਟ ਨਿਕਲ ਕੇ ਆਈ ਸਾਹਮਣੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. Sidhu moose wala ਦਾ barota ਗੀਤ ਆਉਣ ਤੋਂ ਪਹਿਲਾਂ ਸੁਰਖੀਆਂ ਦੇ ਵਿੱਚ ਹੈ, ਹੋਵੇ ਵੀ ਕਿਉਂ ਨਾ, ਕਿਉਂਕਿ ਗਾਣਾ ਜੋ ਸਿੱਧੂ ਮੂਸੇਵਾਲੇ ਦਾ, ਖਾਸ ਕਰਕੇ ਗੀਤ ਉਦੋਂ ਚਰਚਾ ਦੇ ਵਿੱਚ ਆ ਗਿਆ ਜਦੋਂ ਬਾਪੂ ਬਲਕੌਰ ਸਿੰਘ ਹੋਰਾਂ ਨੇ ਕਿਹਾ ਕਿ ਅਗਰ ਕਿਸੇ ਨੂੰ ਵਹਿਮ ਹੈ ਤਾਂ ਬਰਾਬਰ ਗੀਤ ਛੱਡ ਕੇ ਦੇਖ ਲਓ। ਉਸ ਤੋਂ ਬਾਅਦ ਇੱਕ ਦੋ ਕਲਾਕਾਰਾਂ ਨੇ ਐਲਾਨ ਵੀ ਕੀਤਾ ਕਿ ਬਰੋਬਰ ਗੀਤ ਛੱਡਾਂਗੇ, ਛੱਡਿਆ ਵੀ। ਖੈਰ, sidhu moose wala ਦਾ ਗੀਤ ਤਾਂ ਹਾਲੇ ਰਿਲੀਜ਼ ਨਹੀਂ ਹੋਇਆ, ਪਰ teaser ਜ਼ਰੂਰ ਛੱਡਿਆ ਗਿਆ ਅੱਜ ਸਿੱਧੂ ਮੂਸੇਵਾਲੇ ਦੇ ਗੀਤ ਦਾ, ਅਤੇ teaser ਨੇ ਜਿਹੜੇ ਰਿਕਾਰਡ ਤੋੜੇ ਨੇ ਦੇਖਣ ਵਾਲੇ ਨੇ। ਲੋਕਾਂ ਦੇ ਜਿਹੜੇ teaser ਹੁੰਦੇ ਨੇ ਵਿਊਜ਼ ਹਜ਼ਾਰਾਂ 'ਚ ਰਹਿ ਜਾਂਦੇ ਨੇ ਜਾਂ ਫਿਰ ਵੱਧ ਤੋਂ ਵੱਧ ਲੱਖਾਂ 'ਚ। ਇੱਥੇ sidhu moose wala ਦਾ ਜਿਹੜਾ teaser ਹੈ ਮਿਲੀਅਨ ਦੇ ਵਿੱਚ ਚਲਿਆ ਗਿਆ, ਅਤੇ ਜਦੋਂ ਤੱਕ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਉਦੋਂ ਤੱਕ ਦੀ ਜਿਹੜੀ ਰਿਪੋਰਟ ਹੈ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ sidhu moose wala ਦਾ ਜਿਹੜਾ teaser ਹੈ ਕਿੱਥੇ ਤੱਕ ਪਹੁੰਚਿਆ। ਤੇ ਇੱਕ ਹੋਰ ਖਾਸ ਗੱਲ ਦੱਸਦੇ ਹਾਂ ਗੀਤ ਦੇ ਨਾਲ ਜੁੜੀ। ਮਿੱਤਰੋ, ਜਦੋਂ ਤੱਕ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਉਦੋਂ ਤੱਕ ਤਕਰੀਬਨ 97,000 ਕਮੈਂਟ ਹੋ ਚੁੱਕੇ ਨੇ ਅਤੇ 2 ਮਿਲੀਅਨ ਦੇ ਆਸ-ਪਾਸ ਪਹੁੰਚਣ ਵਾਲਾ 18 ਲੱਖ ਤੋਂ ਉੱਪਰ ਜਾ ਚੁੱਕਿਆ ਇਹ teaser ਹੈ ਜਿਹੜਾ। ਨਾਲ ਹੀ ਇੱਕ ਹੋਰ ਖਾਸ ਗੱਲ ਦੱਸ ਦਈਏ ਕਿ ਇਹ ਇੰਡੀਆ ਦੇ ਵਿੱਚ ਮਿਊਜ਼ਿਕ ਵਾਲੀ ਜਿਹੜੀ ਕੈਟਾਗਰੀ ਆ ਉਸ ਦੇ ਵਿੱਚ ਨੰਬਰ 1 ਦੇ ਉੱਪਰ ਟ੍ਰੈਂਡ ਕਰ ਰਿਹਾ। ਬਿਲਕੁਲ ਜੀ, ਇੱਕ ਨੰਬਰ ਦੇ ਉੱਪਰ ਟ੍ਰੈਂਡ ਕਰ ਰਿਹਾ, ਯਾਨੀ ਕਿ sidhu moose wala ਦਾ ਜਿਹੜਾ teaser ਹੈ ਨੰਬਰ 1 ਦੇ ਉੱਪਰ ਪਹੁੰਚ ਗਿਆ। ਹੁਣ ਤੁਸੀਂ ਆਪ ਸੋਚ ਲਓ ਕਿ ਆਖਰ ਗੀਤ ਹਿੱਟ ਹੋਊਗਾ ਜਾਂ ਨਾ, ਕਿਉਂਕਿ teaser ਨੇ ਧਮਾਲ ਮਚਾ ਦਿੱਤੀ ਹੈ। ਲੋਕਾਂ ਦੇ ਭਾਅ ਦਾ teaser release ਨਹੀਂ ਹੋਇਆ, ਮੰਨੋ ਗਾਣਾ ਹੀ ਰਿਲੀਜ਼ ਹੋ ਗਿਆ। ਵਿਊਜ਼ ਦੀ ਗੱਲ ਛੱਡੋ, ਇੱਥੇ ਤਾਂ ਕਮੈਂਟਾਂ ਦਾ ਰਿਕਾਰਡ ਵੀ ਬਣਨ ਵਾਲਾ। ਅਤੇ ਅਗਰ ਆਪਾਂ ਇੰਡੀਆ ਤੋਂ ਬਾਹਰ ਦੀ ਗੱਲ ਕਰਦੇ ਹਾਂ, ਬਹੁਤ ਵੱਡੀ ਰਿਪੋਰਟ ਇੱਕ ਨਿਕਲ ਕੇ ਸਾਹਮਣੇ ਆਈ ਹੈ। ਦੱਸਦੇ ਹਾਂ ਕਿ ਕਿੱਥੇ-ਕਿੱਥੇ ਟ੍ਰੈਂਡ ਕਰ ਰਿਹਾ। ਦੁਬਈ ਦੇ ਵਿੱਚ 1 ਨੰਬਰ ਤੇ, ਆਸਟ੍ਰੇਲੀਆ ਦੇ ਵਿੱਚ 1 ਨੰਬਰ ਤੇ, ਬਹਿਰੀਨ ਦੇ ਵਿੱਚ 1 ਨੰਬਰ ਤੇ, ਕੈਨੇਡਾ ਦੇ ਵਿੱਚ 1 ਨੰਬਰ ਤੇ, ਸਾਈਪ੍ਰਸ ਦੇ ਵਿੱਚ 1 ਨੰਬਰ ਤੇ, ਜਰਮਨੀ ਦੇ ਵਿੱਚ 1 ਨੰਬਰ ਤੇ, ਫਰਾਂਸ ਦੇ ਵਿੱਚ 1 ਨੰਬਰ ਤੇ, ਇੰਡੀਆ ਦੇ ਵਿੱਚ 1 ਨੰਬਰ ਤੇ, ਕੁਵੈਤ ਦੇ ਵਿੱਚ 1 ਨੰਬਰ ਤੇ, ਮਾਲਟਾ ਦੇ ਵਿੱਚ 1 ਨੰਬਰ ਤੇ, ਨਿਊਜ਼ੀਲੈਂਡ ਦੇ ਵਿੱਚ 1 ਨੰਬਰ ਤੇ, ਪਾਕਿਸਤਾਨ ਦੇ ਵਿੱਚ 1 ਨੰਬਰ ਤੇ, ਕਤਰ ਦੇ ਵਿੱਚ ਵੀ 1 ਨੰਬਰ ਤੇ, ਸਾਊਦੀ ਅਰਬ ਦੇ ਵਿੱਚ 1 ਨੰਬਰ ਤੇ, ਯੂਨਾਈਟਿਡ ਕਿੰਗਡਮ ਦੇ ਵਿੱਚ 1 ਨੰਬਰ ਤੇ, ਇਟਲੀ ਦੇ ਵਿੱਚ 4 ਤੇ, US ਦੇ ਵਿੱਚ 10 ਤੇ, ਸਪੇਨ ਦੇ ਵਿੱਚ 13 ਤੇ, ਪੁਰਤਗਾਲ ਦੇ ਵਿੱਚ 19 ਤੇ, ਨੀਦਰਲੈਂਡ ਦੇ ਵਿੱਚ 25 ਤੇ, ਸਿੰਗਾਪੁਰ ਦੇ ਵਿੱਚ 25, ਗ੍ਰੀਸ ਦੇ ਵਿੱਚ 46 ਤੇ ਟ੍ਰੈਂਡ ਕਰ ਰਿਹਾ। ਤੁਸੀਂ ਆਪ ਸੋਚ ਲਓ ਕਿ ਜਿਹੜਾ ਸਿੱਧੂ ਮੂਸੇਵਾਲੇ ਦਾ teaser ਹੈ ਉਹਨਾਂ ਦੇਸ਼ਾਂ ਦੇ ਵਿੱਚ ਵੀ ਟ੍ਰੈਂਡ ਕਰ ਰਿਹਾ ਜਿਹੜੇ ਦੇਸ਼ਾਂ ਦੇ ਵਿੱਚ ਸ਼ਾਇਦ ਹੀ ਕਿਸੇ ਕਲਾਕਾਰ ਦਾ ਗੀਤ ਕੋਈ ਸੁਣਿਆ ਜਾਂਦਾ ਹੋਊਗਾ। ਯਾਨੀ ਕਿ ਇੱਕ ਨੰਬਰ ਦੇ ਉੱਪਰ ਪੂਰੀ ਦੁਨੀਆ ਦੇ ਵਿੱਚ ਲਗਭਗ ਟ੍ਰੈਂਡ ਕਰ ਰਿਹਾ sidhu moose wala ਦਾ ਜਿਹੜਾ teaser ਹੈ। ਬਾਕੀ ਗੀਤ ਰਿਲੀਜ਼ ਹੋਣ ਤੋਂ, ਰਿਲੀਜ਼ ਹੋਣ ਤੋਂ ਬਾਅਦ ਦੇਖਦੇ ਹਾਂ ਕਿ ਆਖਰ ਨਵੀਂ ਰਿਪੋਰਟ ਨਿਕਲ ਕੇ ਕੀ ਸਾਹਮਣੇ ਆਉਂਦੀ ਹੈ। ਪਰ ਖੁਸ਼ੀ ਦੀ ਖਬਰ ਆ sidhu moose wala ਦੇ ਜਿਹੜੇ ਫੈਨ ਨੇ ਕਿ sidhu moose wala ਦੇ ਜਿਹੜਾ ਗੀਤ ਹੈ ਨੰਬਰ 1 ਦੇ ਉੱਪਰ ਇੰਡੀਆ ਦੇ ਵਿੱਚ ਤਾਂ ਟ੍ਰੈਂਡ ਕਰ ਹੀ ਰਿਹਾ, ਪੂਰੀ ਦੁਨੀਆ ਦੇ ਵਿੱਚ ਵੀ 1 ਨੰਬਰ ਦੇ ਉੱਪਰ ਪਹੁੰਚ ਗਿਆ ਟ੍ਰੈਂਡਿੰਗ ਦੇ ਵਿੱਚ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।